ਜਿਹਦੇ ਵਿੱਚ ਉਹਨੇ ਸਬਜ਼ੀ ਭਾਜੀ ਵੀ ਲੈਣੀ ਹੁੰਦੀ ਹੈਗੀ ਆ, ਗਰੋਸਰੀ ਵੀ ਲੈਣੀ ਹੈ, ਫੇਰ ਉਹਨੇ ਬੱਚਿਆਂ ਦੇ ਕੱਪੜੇ ਵੀ ਬਣਾਉਣੇ ਆ, ਸਕੂਲਾਂ ਦੀਆਂ ਫੀਸਾਂ ਵੀ ਭਰਨੀਆਂ। ਨਿਰਾਸ਼ਤਾ ਮਜ਼ਦੂਰ ਦੇ ਵਿੱਚ ਆ ਜਾਂਦੀ ਹੈਗੀ ਆ ਵੀ ਕੰਮ ਵੀ ਅਸੀਂ ਕਰੀ ਜਾਂਦੇ ਹਾਂ, ਬਾਰਾਂ ਬਾਰਾਂ ਘੰਟੇ ਸਾਰਾ ਸਾਰਾ ਮਹੀਨਾ ਕੰਮ ਕਰੀ ਜਾਂਦੇ ਹਾਂ। ਰੋਸ ਮੁਜ਼ਾਹਰੇ ਵੀ ਕਰਦੇ ਨੇ ਵੀ ਸਾਡੀ ਥੋੜ੍ਹੀ ਬਹੁਤੀ ਇਹ ਆਪਣੀ ਦਿਹਾੜੀ ਵਧਾਈ ਜਾਵੇ, ਪਰ ਇਹਨਾਂ ਦੀਆਂ ਕੰਨਾਂ 'ਤੇ ਕੋਈ ਜੂੰ ਨਹੀਂ ਸਰਕਦੀ। ਅਤੇ ਆਉਣ ਵਾਲਾ ਸਮਾਂ ਦੋ ਹਜ਼ਾਰ ਸਤਾਈ ਤੋਂ ਬਾਅਦ ਮਜ਼ਦੂਰਾਂ ਦੀ ਜ਼ਿੰਦਗੀ ਬਦਲ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਗੱਲਬਾਤ ਕਰਨ ਦਾ ਵਿਸ਼ਾ ਅੱਜ ਦਾ ਮਜ਼ਦੂਰ, ਜਿਹੜਾ ਕਿ ਆਪਣੇ ਪਰਿਵਾਰ ਲਈ ਕੰਮ ਕਰ ਰਿਹਾ ਹੈ। ਅਸੀਂ ਕੰਪੇਅਰ ਕਰਦੇ ਹਾਂ ਦੋ ਹਜ਼ਾਰ ਸਤਾਈ ਤੋਂ ਬਾਅਦ ਦਾ ਮਜ਼ਦੂਰ, ਦੋਹਾਂ ਦੇ ਵਿੱਚ ਅੰਤਰ ਕੀ ਹੋਣ ਵਾਲਾ ਹੈ। ਅੱਜ ਦੇ ਮਜ਼ਦੂਰ ਦੀ ਗੱਲ ਕਰਦੇ ਹਾਂ। ਅੱਜ ਦਾ ਮਜ਼ਦੂਰ ਪੰਜ ਸੌ ਰੁਪਈਆ ਜਾਂ ਛੇ ਸੌ ਰੁਪਈਆ ਡੇਲੀ ਕਮਾਉਂਦਾ ਹੈ। ਅਗਰ ਮਹੀਨਾ ਕੰਮ ਕਰਦਾ, ਬਾਰਾਂ ਘੰਟੇ ਕੰਮ ਕਰਦਾ, ਮਹੀਨਾ ਕੰਮ ਕਰਦਾ, ਤਾਂ ਪੰਦਰਾਂ ਤੋਂ ਅਠਾਰਾਂ ਹਜ਼ਾਰ ਰੁਪਈਆ ਮਹੀਨਾ ਕਮਾਉਂਦਾ ਹੈ, ਜਿਹਦੇ ਵਿੱਚ ਉਹਨੇ ਸਬਜ਼ੀ ਭਾਜੀ ਵੀ ਲੈਣੀ ਹੁੰਦੀ ਹੈਗੀ ਆ, ਗਰੋਸਰੀ ਵੀ ਲੈਣੀ ਹੈ, ਫੇਰ ਉਹਨੇ ਬੱਚਿਆਂ ਦੇ ਕੱਪੜੇ ਵੀ ਬਣਾਉਣੇ ਆ, ਸਕੂਲਾਂ ਦੀਆਂ ਫੀਸਾਂ ਵੀ ਭਰਨੀਆਂ, ਸਿਲੰਡਰ ਵੀ ਭਰਾਉਣਾ, ਬਿਜਲੀ ਦਾ ਬਿੱਲ ਵੀ ਭਰਨਾ, ਬਾਕੀ ਉਹਦੇ ਆਉਣ ਜਾਣ ਦੇ ਕਿਤੇ ਜਾਣਾ ਪੈਂਦਾ, ਉਹ ਖਰਚੇ ਹੁੰਦੇ ਹੈਗੇ ਆ। ਜਾਣੀ ਇੱਕ ਮਹੀਨੇ ਦੀ ਕਮਾਈ ਉਹਦੀ ਖਰਚਿਆਂ ਦੇ ਵਿੱਚ ਹੀ ਲੱਗ ਜਾਂਦੀ ਹੈ। ਅਤੇ ਬਾਅਦ ਦੇ ਵਿੱਚ ਮਜ਼ਦੂਰ ਨਿਰਾਸ਼ਤਾ ਮਜ਼ਦੂਰ ਦੇ ਵਿੱਚ ਆ ਜਾਂਦੀ ਹੈਗੀ ਆ ਵੀ ਕੰਮ ਵੀ ਅਸੀਂ ਕਰੀ ਜਾਂਦੇ ਹਾਂ, ਬਾਰਾਂ ਬਾਰਾਂ ਘੰਟੇ ਸਾਰਾ ਸਾਰਾ ਮਹੀਨਾ ਕੰਮ ਕਰੀ ਜਾਂਦੇ ਹਾਂ, ਅਤੇ ਮਸਾਂ ਅਸੀਂ ਬੱਚਿਆਂ ਦਾ ਵਧੀਆ ਤਰੀਕੇ ਨਾਲ ਪਾਲਣ ਪੋਸ਼ਣ ਵੀ ਨਹੀਂ ਕਰ ਸਕਦੇ, ਜਿਹੜਾ ਕਿ ਮੌਜੂਦਾ ਸਰਕਾਰਾਂ ਦੀਆਂ ਕਮੀਆਂ ਵੀ ਹਨ। ਫਿਰ ਰੋਸ ਮੁਜ਼ਾਹਰੇ ਵੀ ਕਰਦੇ ਨੇ ਵੀ ਸਾਡੀ ਥੋੜ੍ਹੀ ਬਹੁਤੀ ਇਹ ਆਪਣੀ ਦਿਹਾੜੀ ਵਧਾਈ ਜਾਵੇ, ਪਰ ਇਹਨਾਂ ਦੀਆਂ ਕੰਨਾਂ 'ਤੇ ਕੋਈ ਜੂੰ ਨਹੀਂ ਸਰਕਦੀ।
ਇਹ ਤਾਂ ਸੀਗਾ ਅੱਜ ਦਾ ਮਜ਼ਦੂਰ, ਜਿਹੜਾ ਕਿ ਆਪਦਾ ਪੰਦਰਾਂ ਅਠਾਰਾਂ ਹਜ਼ਾਰ ਦੇ ਵਿੱਚ ਆਪਣਾ ਪਰਿਵਾਰ ਚਲਾ ਰਿਹਾ ਹੈਗਾ। ਹੁਣ ਅਸੀਂ ਗੱਲ ਕਰਦੇ ਹਾਂ ਦੋ ਹਜ਼ਾਰ ਸਤਾਈ ਤੋਂ ਬਾਅਦ ਟ੍ਰਾਇੰਗਲ ਪਾਰਟੀ ਆਫ ਪੰਜਾਬ, ਜਿਹੜੀ ਕਿ ਗੁਰੂ ਨਾਨਕ ਦੀ ਵਿਚਾਰਧਾਰਾ ਦੀ ਗੱਲ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਬਾਰੇ ਚੰਗਾ ਸੋਚਦੀ ਹੈ, ਜਿਹਦੇ ਵਿੱਚ ਮਜ਼ਦੂਰ ਦੀ ਦੋ ਸੌ ਰੁਪਈਆ ਘੰਟਾ ਅਗਰ ਬਾਰਾਂ ਘੰਟੇ ਕੰਮ ਕਰਦਾ, ਚੌਵੀ ਸੌ ਰੁਪਈਆ ਲਗਾਤਾਰ ਮਹੀਨਾ ਕੰਮ ਕਰਦਾ, ਬਹੱਤਰ ਹਜ਼ਾਰ ਰੁਪਈਆ ਬਣਦੀ ਹੈ, ਜਿਹਦੇ ਵਿੱਚ ਉਹ ਵਧੀਆ ਤਰੀਕੇ ਨਾਲ ਆਪਦਾ ਲਾਈਫ ਸਟਾਈਲ ਦੇ ਨਾਲ ਵੀ ਇੱਕ ਮਜ਼ਦੂਰ ਵਧੀਆ ਢੰਗ ਨਾਲ ਜੀ ਸਕਦਾ ਹੈ। ਉਹ ਵਧੀਆ ਸਬਜ਼ੀ ਭਾਜੀ ਵੀ ਖਰੀਦ ਸਕਦਾ ਹੈ, ਗਰੋਸਰੀ ਸਟੋਰ ਤੋਂ ਰਾਸ਼ਨ ਵੀ ਵਧੀਆ ਖਰੀਦ ਸਕਦਾ ਹੈ, ਬੱਚਿਆਂ ਦੇ ਵਧੀਆ ਕੱਪੜੇ ਵੀ ਬਣਾ ਸਕਦਾ ਹੈ, ਆਪਦੀ ਕੰਮ 'ਤੇ ਜਾਣ ਵਾਸਤੇ ਗੱਡੀ ਵੀ ਲੈ ਸਕਦਾ ਹੈ, ਬੱਚਿਆਂ ਨੂੰ ਵਧੀਆ ਸਕੂਲਾਂ ਦੇ ਵਿੱਚ ਵੀ ਪੜ੍ਹਾਈ ਕਰਾ ਸਕਦਾ ਹੈ, ਵਧੀਆ ਸਿਹਤ ਸਹੂਲਤਾਂ ਵੀ ਉਸ ਨੂੰ ਮਿਲ ਸਕਦੀਆਂ ਹਨ, ਕਿਉਂਕਿ ਬਹੱਤਰ ਹਜ਼ਾਰ ਰੁਪਈਆ ਉਹਦੇ ਵਾਸਤੇ ਇੱਕ ਬਹੁਤ ਹੀ ਵਧੀਆ ਇਨਕਮ ਹੈ, ਜਿਹੜੀ ਕਿ ਇੱਕ ਟ੍ਰਾਇੰਗਲ ਪਾਰਟੀ ਆਫ ਪੰਜਾਬ ਇੱਕ ਵਧੀਆ ਉਪਰਾਲਾ ਕਰ ਰਹੀ ਹੈ ਵੀ ਇਸ ਜੰਜਾਲ ਦੇ ਵਿੱਚੋਂ ਕਿਵੇਂ ਨਾ ਕਿਵੇਂ ਮਜ਼ਦੂਰ ਭਰਾਵਾਂ ਨੂੰ ਕੱਢਿਆ ਜਾਵੇ, ਜਿਹਦੇ ਵਿੱਚ ਘਰ ਵੀ ਲੈ ਸਕਦਾ ਹੈਗਾ, ਦਸ ਹਜ਼ਾਰ ਮਹੀਨੇ ਦੀ ਕਿਸ਼ਤ ਵੀ ਭਰ ਸਕਦਾ ਹੈਗਾ, ਫਿਰ ਵਧੀਆ ਸਹੂਲਤਾਂ ਵੀ ਲੈ ਸਕਦਾ ਹੈ, ਫਿਰ ਘੁੰਮਣ ਵੀ ਜਾ ਸਕਦਾ, ਵਿਦੇਸ਼ ਦੇ ਵਿੱਚ ਘੁੰਮਣ ਚਾਹੁੰਦਾ ਹੈ ਤਾਂ ਉਹ ਘੁੰਮਣ ਵੀ ਜਾ ਸਕਦਾ ਹੈ। ਇਹ ਹੈ ਜੀ ਅੱਜ ਦਾ ਜੋ ਮਜ਼ਦੂਰ ਹੈ ਅਤੇ ਆਉਣ ਵਾਲਾ ਸਮਾਂ ਦੋ ਹਜ਼ਾਰ ਸਤਾਈ ਤੋਂ ਬਾਅਦ ਮਜ਼ਦੂਰਾਂ ਦੀ ਜ਼ਿੰਦਗੀ ਬਦਲ ਸਕਦਾ ਹੈ। ਤੁਸੀਂ ਸਾਡੇ ਏਜੰਡਿਆਂ ਨੂੰ, ਜੋ ਕਿ ਮਜ਼ਦੂਰਾਂ ਦੇ ਹੱਕ ਵਿੱਚ ਹਾਮੀ ਭਰਦੇ ਹਨ, ਤੁਸੀਂ ਇਹਨਾਂ ਨੂੰ ਵੱਧ ਤੋਂ ਵੱਧ ਜਾਣਨ ਦੀ ਕੋਸ਼ਿਸ਼ ਕਰੋ। ਤੁਸੀਂ ਵਧੇਰੇ ਜਾਣਕਾਰੀ ਲਈ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰੋ ਜਾਂ ਤੁਸੀਂ ਸਾਡੇ ਦਫ਼ਤਰ ਵਿੱਚ ਵੀ ਆ ਸਕਦੇ ਹੋ। ਸਾਡਾ YouTube channel Sohna Punjab ਅਤੇ ਟ੍ਰਾਇੰਗਲ ਪਾਰਟੀ ਪੰਜਾਬ ਹੈ, ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਫਾਲੋ ਕਰੋ, ਸ਼ੇਅਰ ਕਰੋ, ਤਾਂ ਜੋ ਤੁਹਾਨੂੰ ਅਗਲੀ ਇਨਫੋਰਮੇਸ਼ਨ ਮਿਲ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।